ਨੀ ਆਹ ਕਿਵੇਂ ਮੋਦੀ ਨੂੰ ਨਾਲ ਲਈ ਆਉਂਦੀ ਆ? ਨੀ ਮੈਨੂੰ ਤਾਂ ਐਂ ਲੱਗਦਾ ਹੈ ਬਦਲਾ ਲੈਣ ਆਈ ਹੈ ਲੱਪੜ ਦਾ। ਨੀ ਕਿਹੜਾ ਬਦਲਾ ਭੈਣੇ, ਮੇਰੇ ਤਾਂ ਹਜੇ ਤੱਕ ਪਹਿਲਾਂ ਵਾਲੇ ਲੱਪੜ ਦਾ ਨਿਸ਼ਾਨ ਨਹੀਂ ਟਿਆ। ਨੀ ਬੰਬੇ ਵਾਲੀਏ, ਤੂੰ ਦਵਾਈ ਖਾ ਲਾ, ਕਰੀਮਾਂ ਲਾ, ਨਿਸ਼ਾਨ ਤਾਂ ਤੇਰਾ ਕਿੱਧਰ ਜਾਊ। ਨੀ ਭੈਣੇ, ਲੋਹੜੇ ਦੀ ਦਵਾਈ ਖਾਧੀ ਆ, ਬਥੇਰੀਆਂ ਕਰੀਮਾਂ ਲਾ ਲੀਆਂ, ਫੇਰ ਫੇਰ ਫਰਕ ਨਹੀਂ ਪਿਆ। ਨੀ ਕਿਹੜਾ ਫਰਕ, ਨਿਸ਼ਾਨ ਤਾਂ ਹੁਣ ਢਹਿਣ ਦੀ ਬਜਾਏ ਦਿਨੋਂ ਦਿਨ ਗੂੜਾ ਹੀ ਹੋਈ ਜਾਂਦਾਗਾ। ਅੱਛਾ, ਹੁਣ ਤੂੰ ਸਮੈਟਰੀ ਇੱਕੋ ਜਿਹੀ ਕਰਨ ਵਾਸਤੇ ਦੂਜੇ ਪਾਸੇ ਨਿਸ਼ਾਨ ਪਵਾਉਣ ਆਈ ਆ। ਉਹ ਨਾ ਭਾਈ, ਉਹ ਇਹਦੇ ਕੋਈ ਦਵਾਈ ਨਹੀਂ ਕੰਮ ਕੀਤੀ। ਉਹ ਮੈਂ ਕਿਹਾ ਇੱਥੋਂ ਕੋਈ ਜਾਦੂ ਟੂਣਾ ਕਰਵਾ ਲਈਏ ਪੰਜਾਬ ਚੋਂ, ਬਾਬੇ ਬਹੁਤ ਆ ਇੱਥੇ। ਅੱਛਾ, ਨਹੀਂ ਇਹ ਤਾਂ ਥੋਲਾ ਪਾਉਣ ਆਈ ਹੈ ਬਾਬਿਆਂ ਤੋਂ। ਹਾਂ ਦੀਦੀ, ਦੱਸੋ ਕਿਹੜੇ ਬਾਬੇ ਕੋਲ ਜਾਣਾ, ਉਹ ਤਾਂ ਬਾਹਲੀ ਤੰਗ ਆ। ਭੈਣੇ ਬਾਬਾ ਛੱਡ, ਨੀ ਤੈਨੂੰ ਤਾਂ ਅਸੀਂ ਕੁਲਵਿੰਦਰ ਕੌਰ ਕੋਲ ਲੈ ਕੇ ਜਾਂਦੇ ਆ। ਉਹ ਥੋਲਾ ਪਾਉਣ ਜਾਣਦੀ ਆ ਕੇ। ਉਹ ਕਿਹੜਾ ਥੋਲਾ, ਉਹਨੂੰ ਤਾਂ ਧਰਨ ਪਾਉਣੀ ਤੇ ਕੱਢਣੀ ਸਾਰਾ ਕੁਝ ਜਾਣਦੀ ਆ। ਵੇ ਭੱਜ ਚੱਲ ਵੇ ਇਥੋਂ, ਮੈਂ ਤਾਂ ਮਾਸਕ ਲਾ ਲਿਆ ਕਰੂ ਮੂੰਹ ਤੇ, ਇਹ ਤਾਂ ਆਪਾਂ ਨੂੰ ਜਮੇ ਮਰਵਾਉਣ ਨੂੰ ਫਿਰਦੇ ਆ।